ਸਭ ਤੋਂ ਪਹਿਲਾਂ ਇੱਕ ਮੂਮੈਂਟ ਆਇਆ ਸੀਗਾ ਕੈਂਸਰ ਦਾ, ਉਦੋਂ ਵੀ ਕਿਸ ਤਰ੍ਹਾਂ 6 ਛੱਕੇ ਮਾਰੇ ਸੀਗੇ, ਉਹ ਵੀ ਕੋਈ ਨਹੀਂ ਭੁੱਲ ਸਕਦਾ। ਔਰ ਤੁਹਾਨੂੰ ਕਿਸ ਤਰ੍ਹਾਂ ਦਾ ਪ੍ਰਾਊਡ ਫੀਲ ਹੋਇਆ, ਕਿਉਂਕਿ ਤੁਸੀਂ ਇੱਕ ਫਾਦਰ ਵੀ ਰਹੇ ਹੋ, ਇੱਕ ਕੋਚ ਵੀ ਰਹੇ ਹੋ?
ਮੈਨੂੰ ਆਪਣਾ ਦੇਸ਼ ਬੜਾ ਪਿਆਰਾ ਜੀ, ਦੇਸ਼ ਵਾਸੀ ਬਹੁਤ ਪਿਆਰੇ ਨੇ।
ਜੀ।
ਮੈਨੂੰ ਇਹ ਮੇਰੀ ਧਰਤੀ ਮਾਂ, ਜਿੱਥੋਂ ਮੈਂ ਗੋਦ 'ਚ ਜਨਮ ਲਿਆ, ਮੈਨੂੰ ਬੜੀ ਪਿਆਰੀ ਹੈ।
ਜੀ।
ਤੇ ਜੇ ਉਸ ਦੇਸ਼ ਪਿੱਛੇ, ਦੇਸ਼ ਵਾਸੀਆਂ ਪਿੱਛੇ, ਆਪਣੀ ਮਦਰਲੈਂਡ ਵਾਸਤੇ ਆਪਣੀ ਮਾਂ ਦੀ ਕੁੱਖ ਲਈ ਕੁਰਬਾਨੀ ਵੀ ਦੇਣੀ ਪਵੇ ਤਾਂ ਬੜੀ ਛੋਟੀ ਗੱਲ ਹੈ, ਬਹੁਤ ਨਿੱਕੀ ਗੱਲ ਹੈ। Yuvraj Singh ਦਾ Cancer 'ਚ ਖੇਡਣਾ, ਇਹ ਫੈਸਲਾ ਮੇਰਾ ਸੀ ਔਰ ਮੇਰੇ ਘਰ ਦੇ ਸਾਰੇ, ਸਾਰੀ ਦੁਨੀਆ ਮੇਰੇ ਖਿਲਾਫ ਸੀ। ਡਾਕਟਰ ਮੈਨੂੰ ਕਹਿੰਦੇ ਸੀ ਕਿਸ ਤਰ੍ਹਾਂ ਦਾ ਬਾਪ ਹੈ। ਮੈਂ ਕਿਹਾ ਜੰਮਿਆ ਵੀ ਮੈਂ, ਬਣਾਇਆ ਵੀ ਦੇਸ਼ ਵਾਸਤੇ, ਕੁਝ ਨਹੀਂ ਹੁੰਦਾ ਇਹਨੂੰ। ਕਹਿੰਦੇ ਜੀ ਖੂਨ ਦੀਆਂ ਉਲਟੀਆਂ ਕਰਦਾ। ਮੈਂ ਕਰ ਲੈਣ ਦੇ, ਖੂਨ ਮੁੱਕਦਾ ਨਹੀਂ, ਰੱਬ ਨੇ ਬਥੇਰਾ ਪਿੱਛੋਂ ਪਾ ਕੇ ਭੇਜਿਆ। ਤੇ ਮੈਂ ਯੂਵੀ ਨੂੰ ਫੋਨ ਕੀਤਾ, ਜਿਹਦਾ ਮੈਨੂੰ ਬੜਾ ਗੌਰਵ ਰਹਿੰਦਾ, ਜਿਹਦਾ ਬੜਾ ਮੈਨੂੰ ਮਾਣ, ਮੈਂ ਸ਼ੁਕਰ ਕਰਦਾ ਮਹਾਰਾਜ ਤੋਂ ਇਹੋ ਜਿਹਾ ਪੁੱਤਰ ਦਿੱਤਾ। ਮੈਂ ਉਹਨੂੰ ਕਿਹਾ, ਬੇਟਾ ਤੈਨੂੰ ਵੀ ਪਤਾ ਤੇ ਮੈਨੂੰ ਵੀ ਪਤਾ ਆਪਾਂ ਕੀ ਗੁਜ਼ਰ ਰਹੇ ਆ, ਆਪਾਂ ਖੇਡਣਾ ਕਿ ਇਲਾਜ ਕਰਾਈਏ। ਮੈਂ ਦੇਖਣਾ ਚਾਹੁੰਦਾ ਸੀ ਮੇਰਾ ਪੁੱਤਰ ਕਿੰਨਾ ਕੁ ਤਕੜਾ। ਉਹ ਕਹਿੰਦਾ, ਬਾਪੂ ਜੀ ਜਿਸ ਤਰ੍ਹਾਂ ਤੁਸੀਂ ਮੈਨੂੰ ਤਿਆਰ ਕੀਤਾ ਅੱਗ ਦੇ ਦਰਿਆ ਚੋਂ ਕੱਢ ਕੇ, ਅੱਜ ਇਮਤਿਹਾਨ ਆਇਆ ਤੇ ਅੱਜ ਤੁਹਾਡਾ ਪੁੱਤਰ ਭੱਜ ਗਿਆ ਨਾ ਤੇ ਪੱਗ ਤੁਹਾਡੀ ਮੈਲੀ ਹੋ ਜਾਣੀ ਹੈ। ਮੈਂ ਤਾਂ ਚਲਾ ਜਾਊਂਗਾ ਡਾਕਟਰ ਕੋਲ ਇਲਾਜ ਕਰਾ, ਮੈਨੂੰ ਪਤਾ ਹੈ ਕਿ ਮੇਰੇ ਨਾਲ ਕੀ ਬੀਤ ਰਹੀ ਹੈ, ਪਰ ਮੈਂ ਵਰਲਡ ਕੱਪ ਜਿੱਤ ਕੇ ਆਊਂਗਾ, ਨਹੀਂ ਮੈਂ ਤੈਨੂੰ ਆਪਦਾ ਸ਼ਕਲ ਨਹੀਂ ਦਿਖਾਊਂਗਾ ਕਦੇ ਜ਼ਿੰਦਗੀ।